ਆਪਣੇ ਸਮੂਹ ਭਾਈਚਾਰੇ ਦੇ ਨਾਲ, ਮਸੀਹ ਭਾਈਚਾਰੇ ਦੇ ਨਾਲ ਯਿਸੂ ਮਸੀਹ ਜੀ ਦਾ ਜਨਮ ਦਿਨ ਮਨਾ ਰਹੇ ਔਰ ਬਹੁਤ ਵਧੀਆ ਪ੍ਰੋਗਰਾਮ ਕੀਤਾ। ਬਹੁਤ ਸੂਝਵਾਨ ਬੰਦੇ ਸਾਡੇ ਪਾਸਟਰ ਜੀ, ਸਾਰੇ ਚੰਗੇ ਲੋਕ ਜਿਹੜੇ ਆ ਉਹ ਸਾਰੇ ਆਏ ਆ। ਔਰ ਮੈਂ ਸਭ ਨੂੰ ਬੇਨਤੀ ਕੀਤੀ ਹੈ ਕਿ ਇਸ ਮੌਕੇ ਤੇ ਆਪਾਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਨਫ਼ਰਤ ਦੇ ਬੀਜ ਜਿਹੜੇ ਆ ਉਹ ਖਤਮ ਕਰਕੇ ਆਪਾਂ ਸਾਰੇ ਜਾਣੇ ਆਪਸੀ ਪਿਆਰ, ਆਪਸੀ ਸਾਂਝ ਜਿਹੜਾ ਸਮਾਜ ਦੇ ਅੰਦਰ ਉਹਨੂੰ ਮਜ਼ਬੂਤ ਕਰਨਾ ਔਰ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ ਰੰਗਲਾ Punjab ਬਣਾਉਣਾ ਹੈ ਤੇ ਰੰਗਲੇ Punjab ਦੇ ਲਈ Punjab ਦੇ ਅੰਦਰ ਚੰਗੀ ਐਜੂਕੇਸ਼ਨ ਤੇ ਚੰਗੀ ਸਿਹਤ ਜਿਹੜੀ ਆ ਉਹ ਜ਼ਰੂਰੀ ਹੈ। ਇਸ ਕਰਕੇ ਐਜੂਕੇਸ਼ਨ ਸਿਸਟਮ ਤੇ ਹੈਲਥ ਸਿਸਟਮ ਜਿਹੜਾ ਦੋਵਾਂ ਨੂੰ ਮਜ਼ਬੂਤ ਕਰਨਾ। ਤੇ ਸਾਡੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਪੰਜ ਬਹੁਤ ਵਧੀਆ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਸਕੂਲ ਚੱਲਦੇ ਆ, ਇਹਨਾਂ ਵਾਸਤੇ ਸਾਰਿਆਂ ਵਾਸਤੇ ਮੈਂ ਆਪਣੇ ਅਖਤਿਆਰੀ ਫੰਡ ਵਿੱਚੋਂ ਇੱਕ ਇੱਕ ਲੱਖ ਰੁਪਈਆ ਜਿਹੜਾ ਉਹ ਦਿੱਤਾ। ਔਰ ਅੱਗੇ ਵੀ ਜਦੋਂ ਲੋੜ ਪਊਗੀ ਐਜੂਕੇਸ਼ਨ ਵਾਸਤੇ ਸਾਡੀ ਸਰਕਾਰ ਜਿਹੜੀ ਆ ਹਰ ਪੱਖ ਤੋਂ ਜਿਹੜੀ ਮਦਦ ਕਰੂਗੀ। ਸੋ ਮੈਂ ਸਾਰੇ ਹੀ ਸੰਸਾਰ ਨੂੰ, ਸਾਰਿਆਂ ਲੋਕਾਂ ਨੂੰ, ਖਾਸ ਤੌਰ ਤੇ ਕ੍ਰਿਸ ਜਿਹੜੇ ਕ੍ਰਿਸਚਨ ਭਾਈਚਾਰਾ ਸਭ ਨੂੰ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ ਤੇ ਮੈਂ ਆਸ ਕਰਦਾ ਕਿ ਸਾਰਾ ਸੰਸਾਰ ਇਸ ਦਿਨ ਦੇ ਉੱਤੇ ਯਿਸੂ ਮਸੀਹ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਉਹਨਾਂ ਤੋਂ ਸਿੱਖਿਆ ਲੈ ਕੇ ਸਮਾਜ ਦੀ ਤਰੱਕੀ ਵਾਸਤੇ, ਸਮਾਜ ਦੀ ਏਕਤਾ ਵਾਸਤੇ ਕੰਮ ਕਰੇ। ਇਸ ਇਸ ਇਹ ਮੇਰਾ ਅੱਜ ਦੇ ਦਿਨ ਦੇ ਉੱਤੇ ਜਿਹੜਾ ਮਤਲਬ ਸਮਝ ਲਓ ਕਿ ਸ਼ਬਦ ਨੇ ਇਹ ਅੱਜ ਦੇ ਦਿਨ ਦੇ ਉੱਤੇ ਯਿਸੂ ਮਸੀਹ ਜੀ ਨੂੰ ਸਹੀ ਮਾਇਨਿਆਂ ਦੇ ਵਿੱਚ ਯਾਦ ਕਰਨਾ ਤੇ ਇਹੀ ਆਪਾਂ ਨੂੰ ਕਰਨਾ ਪਊ ਕਿ ਨਫ਼ਰਤ ਦੇ ਬੀਜ ਤੇ ਪਿਆਰ, ਸਾਂਝ ਜਿਹੜੀ ਆ, ਸਮਾਜਿਕ ਏਕਤਾ ਜਿਹੜੀ ਉਹਨੂੰ ਮਜ਼ਬੂਤ ਕਰਨਾ। ਆਪਣੇ ਸਮੂਹ ਭਾਈਚਾਰੇ ਦੇ ਨਾਲ, ਮਸੀਹ ਭਾਈਚਾਰੇ ਦੇ ਨਾਲ ਯਿਸੂ ਮਸੀਹ ਜੀ ਦਾ ਜਨਮ ਦਿਨ ਮਨਾ ਰਹੇ ਔਰ ਬਹੁਤ ਵਧੀਆ ਪ੍ਰੋਗਰਾਮ ਕੀਤਾ। ਬਹੁਤ ਸੂਝਵਾਨ ਬੰਦੇ ਸਾਡੇ ਪਾਸਟਰ ਜੀ, ਸਾਰੇ ਚੰਗੇ ਲੋਕ ਜਿਹੜੇ ਆ ਉਹ ਸਾਰੇ ਆਏ ਆ। ਔਰ ਮੈਂ ਸਭ ਨੂੰ ਬੇਨਤੀ ਕੀਤੀ ਹੈ ਕਿ ਇਸ ਮੌਕੇ ਤੇ ਆਪਾਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਨਫ਼ਰਤ ਦੇ ਬੀਜ ਜਿਹੜੇ ਆ ਉਹ ਖਤਮ ਕਰਕੇ ਆਪਾਂ ਸਾਰੇ ਜਾਣੇ ਆਪਸੀ ਪਿਆਰ, ਆਪਸੀ ਸਾਂਝ ਜਿਹੜਾ ਸਮਾਜ ਦੇ ਅੰਦਰ ਉਹਨੂੰ ਮਜ਼ਬੂਤ ਕਰਨਾ ਔਰ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ ਰੰਗਲਾ Punjab ਬਣਾਉਣਾ ਹੈ ਤੇ ਰੰਗਲੇ Punjab ਦੇ ਲਈ Punjab ਦੇ ਅੰਦਰ ਚੰਗੀ ਐਜੂਕੇਸ਼ਨ ਤੇ ਚੰਗੀ ਸਿਹਤ ਜਿਹੜੀ ਆ ਉਹ ਜ਼ਰੂਰੀ ਹੈ। ਇਸ ਕਰਕੇ ਐਜੂਕੇਸ਼ਨ ਸਿਸਟਮ ਤੇ ਹੈਲਥ ਸਿਸਟਮ ਜਿਹੜਾ ਦੋਵਾਂ ਨੂੰ ਮਜ਼ਬੂਤ ਕਰਨਾ। ਤੇ ਸਾਡੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਪੰਜ ਬਹੁਤ ਵਧੀਆ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਸਕੂਲ ਚੱਲਦੇ ਆ, ਇਹਨਾਂ ਵਾਸਤੇ ਸਾਰਿਆਂ ਵਾਸਤੇ ਮੈਂ ਆਪਣੇ ਅਖਤਿਆਰੀ ਫੰਡ ਵਿੱਚੋਂ ਇੱਕ ਇੱਕ ਲੱਖ ਰੁਪਈਆ ਜਿਹੜਾ ਉਹ ਦਿੱਤਾ। ਔਰ ਅੱਗੇ ਵੀ ਜਦੋਂ ਲੋੜ ਪਊਗੀ ਐਜੂਕੇਸ਼ਨ ਵਾਸਤੇ, ਸਾਡੀ ਸਰਕਾਰ ਜਿਹੜੀ ਹੈ ਹਰ ਪੱਖ ਤੋਂ ਜਿਹੜੀ ਮਦਦ ਕਰੂਗੀ। ਸੋ ਮੈਂ ਸਾਰੇ ਹੀ ਸੰਸਾਰ ਨੂੰ, ਸਾਰਿਆਂ ਲੋਕਾਂ ਨੂੰ, ਖਾਸ ਤੌਰ ਤੇ ਕ੍ਰਿਸ- ਜਿਹੜੇ ਕ੍ਰਿਸਚਨ ਭਾਈਚਾਰਾ, ਸਭ ਨੂੰ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ ਤੇ ਮੈਂ ਆਸ ਕਰਦਾ ਕਿ ਸਾਰਾ ਸੰਸਾਰ ਇਸ ਦਿਨ ਦੇ ਉੱਤੇ ਯਿਸੂ ਮਸੀਹ ਜੀ ਦੀਆਂ ਜਿਹੜੀਆਂ ਸਿੱਖਿਆਵਾਂ, ਉਹਨਾਂ ਤੋਂ ਸਿੱਖਿਆ ਲੈ ਕੇ ਸਮਾਜ ਦੀ ਤਰੱਕੀ ਵਾਸਤੇ ਤੇ ਸਮਾਜ ਦੀ ਏਕਤਾ ਵਾਸਤੇ ਕੰਮ ਕਰੇ। ਇਸ ਇਸ ਇਹ ਮੇਰਾ ਅੱਜ ਦੇ ਦਿਨ ਦੇ ਉੱਤੇ ਜਿਹੜਾ ਮਤਲਬ ਸਮਝ ਲਓ ਕਿ ਇਹ ਸ਼ਬਦ ਨੇ, ਇਹ ਅੱਜ ਦੇ ਦਿਨ ਦੇ ਉੱਤੇ ਯਿਸੂ ਮਸੀਹ ਜੀ ਨੂੰ ਸਹੀ ਮਾਇਨਿਆਂ ਦੇ ਵਿੱਚ ਯਾਦ ਕਰਨਾ ਤੇ ਇਹੀ ਆਪਾਂ ਨੂੰ ਕਰਨਾ ਕਿਉਂਕਿ ਨਫ਼ਰਤ ਦੇ ਬੀਜ ਤੇ ਪਿਆਰ, ਸਾਂਝ ਜਿਹੜੀ ਆ, ਸਮਾਜਿਕ ਏਕਤਾ ਜਿਹੜੀ, ਉਹਨੂੰ ਮਜ਼ਬੂਤ ਕਰਨਾ।